ਬਹੁਤ ਜ਼ਿਆਦਾ।
ਕਿੱਥੇ ਕਿੱਥੇ ਦੀ ਪੋਸਟਿੰਗ ਰਹੀ ਹੈ?
ਇਹਨੇ ਜ਼ਿਆਦਾ ਜਿਵੇਂ ਕਿ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ, ਉਦੋਂ ਤਾਂ ਨਹੀਂ ਸੀ ਜ਼ਿਲ੍ਹਾ, ਉਦੋਂ ਤਾਂ ਅੰਮ੍ਰਿਤਸਰ ਸਾਹਿਬ ਦੀ ਤਹਿਸੀਲ ਸੀ।
ਹੂੰ
ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੁੰਦਾ ਸੀ।
ਹੂੰ
ਝਬਾਲ, ਤਰਨਤਾਰਨ ਸਾਹਿਬ ਵੀ ਖੇਮਕਰਨ ਤੱਕ, ਪੱਟੀ ਤੱਕ ਇਹ ਬੰਦਾ ਜਾਂਦਾ ਸੀ।
ਅੱਛਾ, ਇਹਦੇ ਜਿਹੜੇ ਪੁਲਿਸ ਸਟੇਸ਼ਨ ਸੀ ਜਿਹੜੇ ਵੀ ਜਿੱਥੇ ਜੌਬ ਰਹੀ ਏ, ਉਹ ਤੁਸੀਂ ਕਿਹਾ ਝਬਾਲ, ਤਰਨ ਤਾਰਨ, ਪੱਟੀ ਤੇ ਖੇਮਕਰਨ।
ਜ਼ਿਆਦਾ ਸੀ। ਇਹ ਜ਼ਿਆਦਾ ਖਾੜਕੂਆਂ ਦਾ ਗੜ੍ਹ ਸੀ।
ਹਾਂ ਹਾਂ
ਇਹ ਧਰਤੀ। ਇੱਥੇ ਇਹਨੇ ਰੱਜ ਕੇ ਜ਼ੁਲਮ ਕਮਾਏ ਨੇ।
ਹਾਂ
ਜਿਵੇਂ ਕਿ ਬਾਬਾ ਚਰਨ ਸਿੰਘ ਜੀ ਕਾਰਸੇ ਵਾਲੇ ਮਹਾਂਪੁਰਖਾਂ ਨੂੰ ਫੜ ਕੇ ਤਸ਼ੱਦਦ ਇਹਨੇ ਕੀਤਾ।
ਹੂੰ ਅੱਛਾ।
ਸ਼ਹੀਦ ਕਰਨ 'ਚ ਇਹਦਾ ਪੂਰਾ ਰੋਲ ਸੀ ਨਾਲ।
ਅੱਛਾ।
ਭਾਈ ਜਸਵੰਤ ਸਿੰਘ ਖਾਲੜਾ ਵਾਲੇ ਕੇਸ ਦੇ ਵਿੱਚ ਵੀ ਇਹਦੀ ਨਾਲ ਵਿੱਚ ਪੂਰੀ ਹਿੱਸੇਦਾਰੀ ਆ।
ਹੂੰ ਅੱਛਾ।
ਹੋਰ ਸਿੰਘ ਬਹੁਤ ਸਾਰੇ ਨੇ ਸ਼ਹੀਦ ਕੀਤੇ ਨੇ।
ਹੂੰ
ਦਮਦਮੀ ਟਕਸਾਲ ਦੇ ਸਿੰਘ ਸੀ ਭਾਈ ਸੁਖਦੇਵ ਸਿੰਘ ਜੀ।
ਹੂੰ
ਤੇ ਇੱਕ ਸਿੰਘ ਸੀ ਬਾਊ ਸਿੰਘ ਆਂਦੇ ਹੁੰਦੇ ਸੀ, ਸਿੰਘ ਜਥੇ ਦਾ ਆਪਣਾ, ਬਾਬਾ ਰੇਸ਼ਮ ਸਿੰਘ ਜੀ ਕਾਰਸ ਵਾਲੇ।
ਹੂੰ
ਇਸ ਤਰ੍ਹਾਂ ਦੇ ਕਰਕੇ ਇਹਨੇ ਬਹੁਤ ਸਾਰੇ ਸਿੰਘਾਂ ਤੇ ਜ਼ੁਲਮ ਕਰਕੇ ਸ਼ਹੀਦ ਕੀਤੇ ਆ।
ਅੱਛਾ।
ਇਹ ਅਜੀਤ ਸੰਧੂ ਦੇ ਥੱਲੇ ਕੰਮ ਕਰਦਾ ਸੀ।
ਹੂੰ ਓਕੇ।
ਕੇਪੀ ਗਿੱਲ, ਅਜੀਤ ਸੰਧੂ, ਸੁਮੇਧ ਸੈਣੀ, ਇਜ਼ਹਾਰ ਆਲਮ, ਇਹ ਸਾਰੀ ਬੁੱਚੜ ਸੈਨਾ ਸੀ ਨਾ ਜਿਹੜੀ, ਇਹ ਤਾਂ ਸਿੰਘਾਂ ਦੇ ਖੂਨ ਦੇ ਵਿੱਚ ਤਾਰੀਆਂ ਲਾਉਂਦੇ ਸੀ।
ਹੂੰ ਹੂੰ। ਹੂੰ। ਹੂੰ
ਵਿੱਚ ਹੀ ਇਹਨਾਂ ਦਾ ਅਜੀਤ ਪੂਲਾ ਨਿਹੰਗ।
ਅੱਛਾ।
ਇਹ ਸਾਰੇ ਇਕੱਠੀ ਟੋਲੀ ਸੀ।